ਨਾਲ ਨਾਲ ਗੁਰਦੀਪ ਸਿੰਘ ਨੂੰ ਵੀ, ਪੋਤਾ ਸਰੂਪ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਜਾਣ ਨਾਲ। ਭਾਈ ਗੁਰਦੀਪ ਸਿੰਘ ਦਾ ਵੀ ਜਿਹੜਾ ਸਨਮਾਨ ਹੈ, ਉਹ ਵੀ ਕੀਤਾ ਜਾਣਾ।
ਬੋਲੇ ਸੋ ਨਿਹਾਲ।
ਬੇਨਤੀ ਹੈ, ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਹੜੀ ਸੰਗਤ ਬਾਹਰ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜਾਇਓ ਤੇ ਦਰਬਾਰ ਸਾਹਿਬ ਵਿੱਚ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਕਰਨੀ, ਇਸ ਚੀਜ਼ ਦਾ ਸਾਰੇ ਸੰਕੋਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਪਹੁੰਚੀ ਹੋਈ ਸਮੁੱਚੀ ਹੀ ਨਗਰ ਭੂਰਿਆਂ ਦੀ ਸੰਗਤ, ਮੈਂ ਕਹਾਂ ਵੀ ਅੱਜ ਬਹੁਤ ਵੱਡੇ ਭਾਗ ਆ ਆਪਣੇ ਸਾਰਿਆਂ ਲਈ, ਕਿਉਂਕਿ ਵੱਡੇ ਭਾਗ ਇਸ ਕਰਕੇ ਆ ਵੀ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਮੈਂ ਪਹਿਲਾਂ ਸੋਚੀ ਜਾਂਦਾ ਸੀ ਵੀ ਜਿਹੜਾ ਆਪਾਂ ਰੋਜ਼ਾਨਾ ਅਰਦਾਸ ਕਰਦੇ ਹੁੰਦੇ ਆ ਨਾ ਵੀ ਮਹਾਰਾਜ ਪਿੰਡ ਨਗਰ ਦੀ ਭਾਈਚਾਰਕ ਸਾਂਝ ਬਣੀ ਰਵੇ, ਉਸ ਭਾਈਚਾਰਕ ਸਾਂਝ ਦਾ ਸਬੂਤ ਜਿਹੜਾ ਹੈ, ਉਹ ਅੱਜ ਸਾਖਸ਼ਾਤ ਤੁਹਾਡੀਆਂ ਸੰਗਤਾਂ ਦੇ ਵਿੱਚੋਂ ਨਜ਼ਰ ਆ ਰਿਹਾ ਹੈ। ਇਹ ਬਹੁਤ ਵੱਡਾ ਜਿਹੜਾ ਉਦਮ ਉਪਰਾਲਾ ਹੈ, ਇਹਨੂੰ ਇੱਕ ਦੋ ਬੰਦੇ ਨਹੀਂ ਕਰ ਸਕਦੇ ਹੁੰਦੇ। ਜਦੋਂ ਘਰ ਘਰ ਦੇ ਵਿੱਚੋਂ ਸਹਿਮਤੀ ਹੋਵੇ, ਇਹ ਵੱਡਾ ਕਾਰਜ ਜਿਹੜਾ ਹੈ ਫੇਰ ਹੀ ਹੁੰਦਾ ਹੈ। ਕਾਫੀ ਦਿਨਾਂ ਤੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਬਿਗਲ ਵੱਜਿਆ ਹੋਇਆ ਸੀ, ਉਹਦੇ ਸੰਬੰਧ ਵਿੱਚ ਪਿੰਡਾਂ ਨਗਰਾਂ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮੀਟਿੰਗਾਂ ਹੁੰਦੀਆਂ, ਵਿਚਾਰਾਂ ਹੁੰਦੀਆਂ ਵੀ ਕਿਹਨੂੰ ਚੁਣਨਾ ਹੈ, ਕਿਹਨੂੰ ਨਹੀਂ ਚੁਣਨਾ। ਉਸ ਦੇ ਸੰਬੰਧ ਵਿੱਚ ਵੀ ਆਪਣੇ ਵੀ ਇੱਥੇ ਉਦਮ ਉਪਰਾਲੇ ਕੀਤੇ ਜਾਂਦੇ ਸੀ ਤੇ ਜਿਹੜਾ ਵੱਡਾ ਉਪਰਾਲਾ ਇਹ ਕੀਤਾ ਗਿਆ ਵੀ ਜਿਹੜੀ ਸਰਬਸੰਮਤੀ ਦੀ ਚੋਣ ਵਾਸਤੇ ਸਾਰਾ ਪਿੰਡ ਨਗਰ, ਸਾਰੇ ਲਾਣੇ, ਘਰ ਪਰਿਵਾਰ, ਵੱਡਾ ਕੀ ਛੋਟਾ ਕੀ, ਸਾਰਿਆਂ ਨੇ ਰਲ ਮਿਲ ਕੇ ਇਸ ਸਰਬਸੰਮਤੀ ਦੀ ਸਹਿਮਤੀ ਤੇ ਹਾਂ ਦਾ ਨਾਅਰਾ ਮਾਰਿਆ। ਉਹਦੇ ਸੰਬੰਧ ਵਿੱਚ ਬਹੁਤ ਖੁਸ਼ੀ ਦੀ ਗੱਲ ਹੈ, ਆਪਾਂ ਸਾਰੇ ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪਹੁੰਚੇ ਹਾਂ। ਬਹੁਤਾ ਸਮਾਂ ਨਾ ਲਾਈਏ, ਮੈਂ ਬੇਨਤੀ ਕਰਾਂਗਾ ਗੁਰਮੁਖਾਂ ਨੂੰ ਵੀ ਕਿ ਉਹ ਪੰਜ ਪੌੜੀਆਂ ਆਨੰਦ ਸਾਹਿਬ ਦੇ ਪਾਠ, ਫਿਰ ਸਾਰੇ ਆਪਾਂ ਰਲ ਕੇ ਗੁਰੂ ਕੇ ਚਰਨਾਂ 'ਚ ਬੇਨਤੀ ਕਰਨੀ ਹੈ ਵੀ ਸਤਿਕਾਰਯੋਗ ਭਾਈ ਗੁਰਦੀਪ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਚੰਬਾ ਬਾਬਾ ਵੀ ਕਹਿ ਦਿੰਦੇ ਆ, ਵੀ ਉਹਨਾਂ ਤੇ ਸਾਰਿਆਂ ਨੇ ਸਹਿਮਤੀ ਕੀਤੀ ਹੈ, ਸਾਰੇ ਘਰਾਂ ਪਰਿਵਾਰਾਂ ਨੇ, ਸਾਰੇ ਲਾਣਿਆਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਹੁਣ ਆਪਾਂ ਗੁਰੂ ਕੇ ਚਰਨਾਂ 'ਚ ਬੇਨਤੀਆਂ ਕਰਾਂਗੇ, ਇਸ ਤੋਂ ਬਾਅਦ ਜਿਹੜਾ ਧੰਨਵਾਦ ਹੈ ਉਹ ਕੀਤਾ ਜਾਣਾ ਹੈ। ਮੈਂ ਬੇਨਤੀ ਕਰਾਂ ਬਾਬਾ ਜੀ ਨੂੰ ਵੀ ਉਹ ਪੰਜ ਪੌੜੀਆਂ ਆਨੰਦ ਸਾਹਿਬ ਦੇ ਪਾਠ, ਫਿਰ ਸਾਰੀ ਸੰਗਤ ਨੇ ਇਸੇ ਤਰ੍ਹਾਂ ਅਰਦਾਸ ਦੇ ਵਿੱਚ ਇਕਾਗਰ ਹੋ ਕੇ ਅਰਦਾਸ ਕਰਨੀ ਹੈ ਸਾਰਿਆਂ ਨੇ। ਮਹਾਰਾਜ ਕਿਰਪਾ ਕਰਨ, ਪਿੰਡ ਨਗਰ ਦੀ ਏਕਤਾ ਬਣਾਈ ਰੱਖਣ ਤੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਨਵੀਂ ਪੰਚਾਇਤ ਹੋਣੀ ਹੈ ਉਹ ਨਵੇਂ ਉੱਦਮ ਉਪਰਾਲੇ ਤੇ ਨਵੇਂ ਕੰਮਕਾਜ ਪਿੰਡ ਦੀ ਭਲਾਈ ਵਾਸਤੇ ਕਰਨ। ਇਹ ਅਰਦਾਸ ਆਪਾਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਕਰਾਂਗੇ। ਜਿੰਨੀ ਵੀ ਸੰਗਤ ਆਪ ਜੀ ਪਹੁੰਚੇ ਹੋ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਰਤਨ ਪਰਵਾਰ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਮ ਰਹੋ ਸੁਮਾਲੇ। ਲੋਕ ਸਭ ਵਿਸਾਰਨਾ ਦੂਜੀ ਪਾਰ ਹੋਵੈ ਤੇਰਾ ਕਾਰਜ ਸਭ ਸੋ ਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨੁ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਨਕ।
ਦੀਪ ਸਿੰਘ ਜੀ ਜੋ ਚੰਬਾ ਬਾਬਾ, ਇਹਨਾਂ ਤੇ ਜੋ ਸਰਪੰਚੀ ਦੀ ਚੋਣ ਨੂੰ ਲੈ ਕੇ ਸਾਰੇ ਨਗਰ ਨੇ ਸਹਿਮਤੀ ਕੀਤੀ ਹੈ। ਬੜੇ ਸਰੀਰਾਂ ਨੇ ਬੜੇ ਦਿਨਾਂ ਤੋਂ ਉੱਦਮ ਕਰ ਰਹੇ ਸੀ ਵੀ ਜੇ ਚੋਣ ਦੀ ਜਗ੍ਹਾ ਤੇ ਸਹਿਮਤੀ ਹੋ ਜੇ ਤੇ ਬਹੁਤ ਵੱਡਾ ਤੇ ਸ਼ਲਾਘਾਯੋਗ ਉੱਦਮ ਹੁੰਦਾ ਹੈ। ਨਾਲੇ ਇਹਦੇ ਵਿੱਚ ਪਿੰਡ ਦੀ ਸੋਭਾ ਹੈ, ਸਿਫਤ ਸਲਾਹ ਹੁੰਦੀ ਹੈ, ਸਿਆਣਪ ਦਾ ਵੀ ਪਤਾ ਲੱਗਦਾ ਹੈ, ਇਹਨਾਂ ਗੱਲਾਂ 'ਚ ਸਾਰੀਆਂ ਹੀ ਗੱਲਾਂ ਆ ਜਾਂਦੀਆਂ। ਸੋ ਅਸੀਂ ਸਤਿਗੁਰੂ ਪਾਤਸ਼ਾਹ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚਣ ਤੇ ਜਿੱਥੇ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਬੱਚੇ ਬੱਚੇ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਕੋਟਾਨ ਕੋਟ ਸ਼ੁਕਰਾਨਾ ਸਤਿਗੁਰੂ ਮਹਾਰਾਜ ਜੀ ਦਾ ਵੀ ਕਰਦੇ ਹਾਂ, ਜਿਨ੍ਹਾਂ ਦੀ ਕਿਰਪਾ ਸਦਕਾ ਇਹ ਤੁਹਾਡੇ ਸਰੀਰਾਂ ਵਿੱਚ ਵਸ ਕੇ ਮਹਾਰਾਜ ਜੀ ਨੇ ਇਹ ਵੱਡਾ ਜਿਹੜਾ ਕਦਮ ਚੁੱਕਿਆ ਗਿਆ ਹੈ। ਭਾਈ ਗੁਰਦੀਪ ਸਿੰਘ ਜੀ ਵੀ ਬੈਠੇ ਆ, ਜੋ ਲਾਣੇ ਵਿੱਚੋਂ, ਸਰਦਾਰਾਂ ਦੇ ਲਾਣੇ ਚੋਂ ਹੈ, ਕਿ ਇਹਨਾਂ ਨੇ ਚੋਣ ਲੜਨੀ ਸੀ। ਮੈਂ ਇਹਨਾਂ ਨੂੰ ਵੀ ਨਮਸਕਾਰ ਕਰਦਾ ਤੇ ਸਿਜਦਾ ਕਰਦਾ ਵੀ ਜਿਨ੍ਹਾਂ ਨੇ ਸਹਿਮਤੀ ਦਿੱਤੀ ਹੈ ਵੀ ਅਸੀਂ ਇਹਨਾਂ ਨਾਲ ਸਹਿਮਤ ਹਾਂ। ਬਹੁਤ ਵੱਡੀ ਗੱਲ ਹੈ, ਕਿਉਂਕਿ ਨਹੀਂ ਤਰ੍ਹਾਂ ਤਰ੍ਹਾਂ ਦੀ ਦੁਨੀਆ, ਤਰ੍ਹਾਂ ਤਰ੍ਹਾਂ ਦੇ ਲੋਕ, ਬੜੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਤੁਹਾਨੂੰ ਸਾਰਾ ਕੁਝ ਪਤਾ ਹੀ ਹੈ। ਪਰ ਇਹਨਾਂ ਨੇ ਵੀ ਸਾਰੇ ਪਿੰਡ ਨਗਰ ਦੇ ਜਿਹੜੇ ਬਚਨਾਂ ਨੂੰ ਮੰਨਦਿਆਂ ਹੋਇਆਂ ਇਸ ਗੱਲ ਤੇ ਸਹਿਮਤੀ ਕੀਤੀ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਸਮੁੱਚੇ ਲਾਣਿਆਂ ਦਾ, ਸਾਰੇ ਘਰਾਂ ਪਰਿਵਾਰਾਂ ਦਾ ਧੰਨਵਾਦ ਜਿੱਥੇ ਮੈਂ ਕਰਦਾ, ਉੱਥੇ ਬੇਨਤੀ ਕਰਦਾ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ ਨੂੰ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਆਪ ਸੰਗਤਾਂ ਦਾ ਵੀ ਧੰਨਵਾਦ ਕਰਨਗੇ, ਉੱਥੇ ਨਵੀਂ ਪੰਚਾਇਤ ਵਾਸਤੇ ਵੀ ਜਿਹੜਾ ਦੋ ਸ਼ਬਦ ਉਹ ਕਹਿਣਗੇ।
ਦੋ ਜਹਾਨ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੇ ਵੱਲੋਂ, ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਸਮੁੱਚੇ ਨਗਰ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਪਿਆਰਿਓ, ਸਰਬਸੰਮਤੀ ਦਾ ਮਤਲਬ ਹੈ ਕਿ ਇੱਕ ਸੁਰਤਾ, ਜਾਣੀ ਸੁਰਤ ਦਾ ਇੱਕ ਹੋ ਜਾਣਾ, ਇਹ ਬਹੁਤ ਵੱਡੀ ਗੱਲ ਹੈ। ਇਹ ਹਰੇਕ ਨਗਰ ਦੇ ਸਿਰ ਤੇ ਬਖਸ਼ਿਸ਼ ਨਹੀਂ ਹੁੰਦੀ। ਗੁਰੂ ਸਾਹਿਬ ਜਿਹੜੀ ਇਹ ਸਰਬਸੰਮਤੀ ਨਿਕਲੀ ਹੈ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ ਸਰਦਾਰ ਗੁਰਦੀਪ ਸਿੰਘ ਪੋਤਰਾ ਸਰਦਾਰ ਸਰੂਪ ਸਿੰਘ ਜੀ, ਕਿ ਜਿਨ੍ਹਾਂ ਨੇ ਬਹੁਤ ਵੱਡਾ ਤਿਆਗ ਦਿਖਾਇਆ। ਨਹੀਂ ਤਾਂ ਮੇਰੇ ਵਰਗਾ ਹਰੇਕ ਹੀ ਕਹਿੰਦਾ ਮੈਂ ਸਰਪੰਚ ਹਾਂ, ਮੈਂ ਸਰਪੰਚ ਹਾਂ, ਮੈਂ ਹੀ ਨਹੀਂ ਨਿਕਲਦੇ। ਮੈਂ ਇਹਨੂੰ ਆਪਣੇ ਵਿੱਚੋਂ ਕੱਢ ਦੇਣਾ ਇੱਕ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਉਹਨਾਂ ਦੇ ਨਾਲ ਸਾਰੇ ਲਾਣੇਦਾਰ, ਜਿਨ੍ਹਾਂ ਨੇ ਇੱਕ ਸੁਰ ਹੋ ਕੇ ਗੁਰਦੀਪ ਸਿੰਘ ਨਾਲ ਸਾਂਝ ਬਣਾ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ। ਖਾਸ ਤੌਰ ਤੇ ਮੈਂ ਧੰਨਵਾਦ ਕਰੂੰਗਾ ਲਵਲੀ ਜੀ ਦਾ, ਆੜ੍ਹਤੀਆ ਸਾਹਿਬ, ਕਿ ਮੈਨੂੰ ਤਾਂ ਪਤਾ ਹੈ ਨਾ ਕਿ ਉਹ ਬਹੁਤ ਦਿਨਾਂ ਤੋਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਸੀ, ਬਹੁਤ ਮਿਹਨਤ ਕੀਤੀ। ਇਸ ਤੋਂ ਇਲਾਵਾ ਗੁਰੂ ਪਿਆਰਿਓ, ਕਈ ਵਾਰੀ ਕੀ ਹੁੰਦਾ ਹੈ ਕਿ ਗੁਰੂ ਸਾਹਿਬ ਐਸੀ ਮਿਹਰ ਕਰਦੇ ਆ ਕਿ ਅਸੀਂ ਤਾਂ ਕਿਸੇ ਸ਼ਖਸ ਨੂੰ 5 ਸਾਲ ਵਾਸਤੇ ਸਰਪੰਚ ਚੁਣਦੇ ਹਾਂ, ਪਰ ਉਹ ਆਪਣੇ ਕਾਰਜਾਂ ਕਰਕੇ ਉਮਰ ਭਰ ਲਈ ਸਰਪੰਚ ਬਣ ਜਾਂਦਾ ਹੈ। ਮੇਰੀ ਮੁਰਾਦ ਸਰਦਾਰ ਗੁਰਜੀਤ ਸਿੰਘ ਜੀ, ਪੁੱਤਰ ਸਰਦਾਰ ਗੁਰਜੰਟ ਸਿੰਘ ਜੀ, ਇਹਨਾਂ ਨੇ ਜਿੰਨੀ ਮਿਹਨਤ ਕੀਤੀ ਹੈ ਸ਼ਾਇਦ ਕਿਸੇ ਨੇ ਵੀ ਨਹੀਂ ਕੀਤੀ। ਇਹਨਾਂ ਦੇ ਦਿਮਾਗ 'ਤੇ ਇੱਕ ਭੂਤ ਸਵਾਰ ਸੀ ਕਿ ਮੈਂ ਸਰਬਸੰਮਤੀ ਕਰਵਾਉਣੀ ਹੈ, ਤੇ ਜਦੋਂ ਕੋਈ ਬੰਦਾ ਸੱਚੇ ਮਨੋਂ ਚੱਲਦਾ ਤਾਂ ਗੁਰੂ ਸਾਹਿਬ ਉਹਦੇ ਅੰਗ ਸੰਗ ਹੁੰਦੇ ਆ, ਤੇ ਗੁਰੂ ਸਾਹਿਬ ਨੇ ਅੰਗ ਸੰਗ ਹੋ ਕੇ ਇਹ ਕਾਰਜ ਉਹਨਾਂ ਤੋਂ ਕਰਵਾਇਆ। ਆਮ ਜਨਤਾ ਤਾਂ 5 ਸਾਲ ਵਾਸਤੇ ਬਣ ਗਈ ਹੈ, ਪਰ ਸਾਡੇ ਸਰਦਾਰ ਗੁਰਜੀਤ ਸਿੰਘ ਤਾਂ ਸਾਡੇ ਸਦਾ ਵਾਸਤੇ ਸਰਪੰਚ ਬਣ ਗਏ ਨੇ। ਉਹ ਸਦਾ ਵਾਸਤੇ ਸਰਪੰਚ ਰਹਿਣਗੇ। ਮੈਂ ਇਹਨਾਂ ਨੂੰ ਕਦੇ ਵੀ ਸਾਬਕਾ ਸਰਪੰਚ ਨਹੀਂ ਕਹੂੰਗਾ, ਉਹ ਤਾਂ ਸਾਡੇ ਪੱਕੇ ਹੀ ਸਰਪੰਚ ਬਣ ਗਏ ਉਮਰ ਭਰ ਲਈ। ਅੱਜ ਗੁਰੂ ਪਿਆਰਿਓ, ਮੈਂ ਇੱਕ ਖਬਰ ਪੜ੍ਹੀ ਅਖਬਾਰ ਦੇ ਵਿੱਚ, ਬਠਿੰਡੇ ਤੋਂ ਜਦੋਂ ਆਪਾਂ ਡੱਬਵਾਲੀ ਨੂੰ ਜਾਂਦੇ ਹਾਂ, ਸੰਗਤ ਮੰਡੀ ਦੇ ਨਾਲ ਪਿੰਡ ਹੈ ਗਹਿਰੀ ਖੁਰਦ, ਉੱਥੇ ਗਈ। ਹੁਣ ਤੁਸੀਂ ਇਹ ਸੋਚੋ ਵੀ ਜਿਹੜਾ ਸ਼ਖਸ ਫੋਕੀ ਸਤਿ ਸ੍ਰੀ ਅਕਾਲ ਵਾਸਤੇ ਆਪਣੇ ਬੱਚਿਆਂ ਦਾ 60 ਲੱਖ ਰੁਪਈਆ ਬਰਬਾਦ ਕਰ ਰਿਹਾ, ਮੈਂ ਬਰਬਾਦ ਹੀ ਕਹੂੰਗਾ, ਵੀ ਉਹ ਕਿੰਨਾ ਕੁ ਸਿਆਣਾ ਹੋਏਗਾ।
ਸੋ ਮੈਂ ਫਿਰ ਦੁਬਾਰਾ ਸਮੁੱਚੇ ਨਗਰ ਨੂੰ ਵਧਾਈ ਦਿੰਦਾ ਤੇ ਗੁਰਦੀਪ ਸਿੰਘ, ਆਪਾਂ ਜਿਹਨੂੰ ਦੀਪ ਕਹਿ ਦਿੰਦੇ ਜਾਂ ਚੰਬਾ ਵੀ ਕਹਿ ਦਿੰਦੇ ਹਾਂ, ਉਹਨਾਂ ਨੂੰ ਵੀ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ, ਉਹਨਾਂ ਦੇ ਲਾਣੇ ਨੂੰ ਬਹੁਤ ਬਹੁਤ ਵਧਾਈਆਂ। ਮੈਂ ਆਸ ਕਰਦਾ ਵੀ ਉਹ ਬਹੁਤ ਵਧੀਆ ਕੰਮ ਕਰਨਗੇ। ਇੱਕ ਵਾਰ ਫੇਰ ਮੈਂ ਸਰਦਾਰ ਗੁਰਦੀਪ ਸਿੰਘ ਤੇ ਸਰਦਾਰ ਕਾ ਸਾਰਾ ਹੀ ਲਾਣਾ ਤੇ ਲਵਲੀ ਆੜ੍ਹਤੀਆ ਜੀ, ਉਹਨਾਂ ਦਾ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਏਡੀ ਵੱਡੀ ਸਹਿਮਤੀ ਦੇ ਕੇ ਸਮੁੱਚੇ ਨਗਰ ਨੂੰ ਇੱਕ ਸੁਰ ਦੇ ਵਿੱਚ ਲੈ ਆਂਦਾ। ਤੇ ਹੁਣ ਜਿਹੜੇ ਮੈਂਬਰਾਂ ਦੀ ਹੈ, ਉਹ ਮੇਰੀ ਸਲਾਹ ਹੈ ਵੈਸੇ ਮੇਰੀ, ਸਿਆਣੇ ਬੰਦੇ ਬੈਠੇ ਨੇ, ਸਰਦਾਰ ਗੁਰਜੀਤ ਸਿੰਘ ਜੀ ਨੇ, ਲਵਲੀ ਜੀ ਨੇ, ਜਾਂ ਹੋਰ ਵੀ ਸਾਰੇ ਸਿਆਣੇ ਨੇ, ਗੁਰਦੀਪ ਸਿੰਘ ਜੀ, ਵੀ ਇਹ ਮਿਲ ਕੇ ਹੀ ਮੈਂਬਰਾਂ ਦੀ ਚੋਣ ਵੀ ਸਰਬਸੰਮਤੀ ਨਾਲ ਕਰ ਲੈਣ ਤੇ ਮੈਂਬਰ ਉਹ ਬਣਾਉਣ। ਵੈਸੇ ਤਾਂ ਮੈਂ ਵੀ ਤਿਆਰ ਹਾਂ ਮੈਂਬਰ ਬਣਨ ਵਾਸਤੇ, ਪਰ ਬੰਦਾ ਉਹ ਹੋਵੇ ਮੈਂਬਰ ਜਿਹੜਾ ਕੰਮ ਕਰ ਸਕਦਾ ਹੋਵੇ, ਗੁਰਦੀਪ ਦੇ ਨਾਲ ਪੂਰੀ ਮਦਦ ਕਰ ਸਕਦਾ ਹੋਵੇ। ਸੋ ਇੱਕ ਵਾਰ ਫੇਰ ਮੈਂ ਸਮੁੱਚੇ ਨਗਰ ਨੂੰ ਬਹੁਤ ਬਹੁਤ ਵਧਾਈਆਂ ਮੇਰੀਆਂ ਕਬੂਲ ਕਰੋ। ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਨਾਲ ਗੁਰਦੀਪ ਸਿੰਘ ਨੂੰ ਵੀ, ਪੋਤਾ ਸਰੂਪ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਜਾਣ ਨਾਲ। ਭਾਈ ਗੁਰਦੀਪ ਸਿੰਘ ਦਾ ਵੀ ਜਿਹੜਾ ਸਨਮਾਨ ਹੈ ਉਹ ਵੀ ਕੀਤਾ ਜਾਣਾ।
ਬੋਲੇ ਸੋ ਨਿਹਾਲ,
ਬੇਨਤੀ ਹੈ, ਬੋਲੇ ਸੋ ਨਿਹਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀ ਨਗਰ ਦਾ ਤੇ ਸਾਰੇ ਪਤਵੰਤੇ ਸੱਜਣਾ ਦਾ। ਮੋਹਤਬਾਰੀ ਖੜੇ ਆ, ਸਾਰੇ ਮੋਹਤਬਾਰੀ ਹੋ ਤੁਸੀਂ ਜਿੰਨੇ ਵੀ ਹੈਗੇ ਹੋ, ਕਿਉਂਕਿ ਹਰ ਇੱਕ ਬੰਦਾ ਆਪਣੇ ਆਪ ਵਿੱਚ ਕੋਈ ਨਾ ਕੋਈ ਕਾਬਲੀਅਤ ਰੱਖਦਾ ਹੁੰਦਾ ਹੈ। ਤੋ ਸਾਰਿਆਂ ਦਾ ਧੰਨਵਾਦ ਜਿਹਨੇ ਇਕੱਲੇ ਇਕੱਲੇ ਨੇ ਸਪੋਰਟ ਕਰਕੇ ਇਹ ਵੱਡੇ ਕਾਰਜ ਨੂੰ ਜਿਹੜੀ ਪਹਿਲ ਦਿੱਤੀ ਹੈ। ਮੈਂ ਧੰਨਵਾਦ ਕਰਦਾ ਹਾਂ ਭਾਈ ਗੁਰਦੀਪ ਸਿੰਘ ਹੋਣਾ ਦਾ ਤੇ ਨਵੀਂ ਪੰਚਾਇਤ ਵਾਸਤੇ ਗੁਰੂ ਕੇ ਚਰਨਾਂ 'ਚ ਬੇਨਤੀ ਹੈ ਵੀ ਇਹ ਪਹਿਲਾਂ ਦੀ ਤਰ੍ਹਾਂ ਜਿਹੜਾ ਮਿਲੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਹੁਣ ਬੇਨਤੀ ਹੈ ਵੀ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਦੀ ਕਿਰਪਾਲਤਾ ਕਰਿਓ ਜੀ। ਤੇ ਦੁਬਾਰਾ ਫੇਰ ਆਈਆਂ ਸਾਰੀਆਂ ਸੰਗਤਾਂ ਦਾ, ਘਰ ਦੇ ਬੱਚੇ ਬੱਚੇ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਉਦਮ, ਕਿਉਂਕਿ ਤੁਹਾਨੂੰ ਪਤਾ ਹੈ ਆਪਣੇ ਨੇੜੇ ਪਿੰਡ ਹਰੀਗੜ੍ਹ ਵੀ ਸਹਿਮਤੀ ਹੋਈ ਸੀਗੀ, ਹੋਰ ਵੀ ਕਈ ਪਿੰਡ ਹੈ, ਵੈਸੇ ਟਾਵੇਂ ਪਿੰਡ ਹੁੰਦੇ ਆ ਇਦਾਂ ਦੇ ਜਿੱਥੇ ਕਿਸੇ ਗੱਲ ਤੇ ਸਹਿਮਤੀ ਬਣਦੀ ਹੁੰਦੀ ਆ। ਤੇ ਇਹਦੇ ਵਾਸਤੇ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਤਿਆਗ ਵੀ ਹੋਣਾ ਜ਼ਰੂਰੀ ਹੈ, ਕਿਉਂਕਿ ਕਿਸੇ ਬੰਦੇ ਨੂੰ ਅਸੀਂ ਕੋਈ ਕਹਿ ਦਈਏ ਵੀ ਇਹ ਫਲਾਣੇ ਨੂੰ ਬਣਾਉਣਾ, ਢਿਮਕੇ ਨੂੰ ਬਣਾਉਣਾ ਹੈ, ਜਦੋਂ ਉਹਨੂੰ ਕਹਿ ਦਈਏ ਵੀ ਹੁਣ ਅਸੀਂ ਫਲਾਣਾ ਚੁਣਨਾ ਹੈ ਵੀ ਤੁਸੀਂ ਇੱਦਾਂ ਕਰੋ, ਉਹ ਬੰਦੇ ਦਾ ਤਿਆਗੀ ਬਹੁਤ ਵੱਡਾ ਤਪ ਹੁੰਦਾ ਹੈ। ਬਾਬਾ ਅਤਰ ਸਿੰਘ ਜੀ ਬਚਨ ਕਰਦੇ ਹੁੰਦੇ ਵੀ ਕਿਸੇ ਬੰਦੇ ਨੇ ਕਿਸੇ ਗੱਲ ਤੇ ਤਿਆਗ ਕਰ ਦੇਣਾ ਬਹੁਤ ਵੱਡਾ ਤਪ ਹੈ।
ਸੋ ਇਹਨਾਂ ਦਾ ਵੀ ਅਸੀਂ ਸਮੁੱਚੇ ਪਰਿਵਾਰ ਦਾ, ਸਾਰੇ ਲਾਣਿਆਂ ਲਈ ਧੰਨਵਾਦ ਕਰਦੇ ਹਾਂ, ਸਾਰਿਆਂ ਲਈ ਜਿੰਨੇ ਤੁਸੀਂ ਬੈਠੇ ਹੋਗੇ, ਤੁਹਾਡੇ ਉਦਮ, ਤੁਹਾਡੇ ਸਹਿਯੋਗ ਦਾ ਸਦਕਾ ਹੀ ਸਾਰਾ ਕਾਰਜ ਹੋਇਆ। ਮੈਂ ਭਾਈ ਗੁਰਦੀਪ ਸਿੰਘ ਦੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦਾ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰਦਾ ਵੀ ਆਉਣ ਵਾਲੇ ਸਮੇਂ ਵਿੱਚ ਇਹ ਸੋਹਣੇ ਪਿੰਡ ਨਗਰ ਵਾਸਤੇ ਕਾਰਜ ਉਦਮ ਕਰਦੇ ਰਹਿਣ। ਤੇ ਪੁਰਾਣੀ ਪੰਚਾਇਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਲ ਮਿਲ ਕੇ ਵੱਧ ਤੋਂ ਵੱਧ ਜਿਹੜੇ ਕਾਰਜ ਆ ਉਹਨਾਂ ਨੇ ਪਿੰਡ ਨਗਰ ਵਾਸਤੇ ਕੀਤੇ ਹੈ। ਕੋਈ ਭਾਵੇਂ ਗਲੀਆਂ ਸੜਕਾਂ ਦਾ ਸੀ, ਜੋ ਟੋਭੇ ਛੱਪੜ ਦਾ ਸੀ ਸਾਰਾ, ਕਿਉਂਕਿ ਤੁਹਾਡੇ ਸਾਹਮਣੇ ਹੀ ਦੀਂਹਦੇ ਆ ਨਾ। ਪੁਰਾਣੀ ਪੰਚਾਇਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 5 ਸਾਲ ਲਾ ਕੇ ਪਿੰਡ ਨਗਰ ਦੇ ਭਲੇ ਵਾਸਤੇ ਕੋਈ ਨਾ ਕੋਈ ਉਦਮ ਉਪਰਾਲਾ ਕੀਤਾ ਤੇ ਕੋਈ ਨਾ ਕੋਈ ਕਾਰਜ ਉਹ ਕਰਦੇ ਰਹੇ ਆ। ਸੋ ਸਾਰਿਆਂ ਦਾ ਧੰਨਵਾਦ ਜੀ। ਆਓ 1-2 ਮਿੰਟ ਜਾਪ ਕਰ ਲਓ, ਜਪੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।
ਸੰਗਤ ਦਾ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ। ਬੜੀ ਖੁਸ਼ੀ ਦੀ ਗੱਲ ਹੈ ਵੀ ਸੋਹਣਾ ਉਦਮ ਉਪਰਾਲਾ ਹੋਇਆ ਹੈ।
ਦੂਜਾ ਦੂਜਾ ਖੋਲ।
ਹਾਂ, ਬਾਕੀ ਬੇਨਤੀ ਹੈ ਵੀ ਚਾਹ ਦਾ ਲੰਗਰ ਭਾਈ ਸੰਗਤ ਵਾਸਤੇ ਤਿਆਰ ਕੀਤਾ।
ਲਓ ਜੀ, ਸਾਡੇ ਸਾਰੇ ਪਿੰਡ ਵਧਾਈ ਦਾ ਪਾਤਰ ਆ, ਦਿਲੋਂ ਧੰਨਵਾਦ ਸਾਰੇ ਭਰਾਵਾਂ ਦਾ। ਸਾਰਾ ਪਿੰਡ ਕੱਲਾ ਕੱਲਾ ਘਰ ਦਾ ਬੰਦਾ ਗੁਰੂ ਘਰ ਪਹੁੰਚਿਆ ਸੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਕੋਈ ਪਾਰਟੀ ਬਾਜੀ, ਕੋਈ ਵੀ ਪੱਖ ਵਿਰੋਧ ਨਹੀਂ ਕੀਤਾ ਗਿਆ। ਸਾਰਾ ਬਹੁਤ ਵਧੀਆ ਪਿੰਡ ਨੇ ਇੱਕ ਬਾਈ ਗੁਰਦੀਪ ਸਿੰਘ ਚੰਬੇ ਨੂੰ ਸਰਪੰਚ ਬਣਾ ਕੇ ਪਿੰਡ ਦਾ ਬਹੁਤ ਵਧੀਆ ਕੰਮ ਕੀਤਾ। ਅਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਸਾਰੇ ਪਿੰਡ ਦਾ ਕੱਲਾ ਕੱਲਾ ਮੁਸਲਮਾਨ ਭਾਈਚਾਰਾ ਸਾਰਾ, ਆਪਣੇ ਮਜ਼੍ਹਬੀ ਭਰਾ ਸਾਰੇ ਹੈ ਨਾ, ਅਤੇ ਸਾਰੇ ਪਹੁੰਚੇ ਨੇ ਗੁਰੂ ਘਰ ਦੇ ਵਿੱਚ। ਸਾਰਿਆਂ ਨੇ ਸਹਿਮਤੀ ਦੇ ਨਾਲ ਬਾਈ ਗੁਰਦੀਪ ਸਿੰਘ ਚੰਬੇ ਨੂੰ ਬਣਾ ਦਿੱਤਾ ਸਰਪੰਚ। ਅਤੇ ਬਾਈ ਨੇ ਲੱਡੂਆਂ ਦਾ ਲਾ ਤਾ ਲੰਗਰ ਗੁਰੂ ਘਰ ਦੇ ਵਿੱਚ, ਚਾਹ ਅਤੇ ਲੱਡੂਆਂ ਦਾ ਲੰਗਰ ਚਲਾ ਤਾ ਬਾਈ ਨੇ। ਅਤੇ ਹੁਣ ਪਿੰਡ ਵਾਲੇ ਲੱਡੂ ਛਕਣਗੇ। ਅਤੇ ਦਿਓ ਬਾਈ ਗੁਰਦੀਪ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ। ਅਤੇ ਆਪਣੇ ਪਿੰਡਾਂ ਦੇ ਵਿੱਚ ਵੀ ਬਾਈ ਕੋਈ ਚੰਗਾ ਪੜ੍ਹਿਆ ਲਿਖਿਆ ਤੁਸੀਂ ਸਰਪੰਚ ਚੁਣੋ, ਸਰਬਸੰਮਤੀ ਕਰੋ ਹੈ ਨਾ। ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੈ ਨਾ ਬਹੁਤ ਕੁਛ ਚੱਲਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਅਤੇ ਇੱਕ ਸੋਹਣਾ ਬੰਦੇ ਨੂੰ, ਵਧੀਆ ਬੰਦੇ ਨੂੰ ਹੈ ਨਾ ਪਿੰਡ ਦੇ ਵਿੱਚ ਸਰਪੰਚ ਚੁਣੋ।
ਅਤੇ ਪਿੰਡ ਦੇ ਕੰਮ ਕਰਾਓ, ਹੈ ਨਾ। ਅਤੇ ਬਾਕੀ ਤੁਸੀਂ ਦੇਖ ਲਓ, ਸਾਡੇ ਪਿੰਡ ਦੇ ਸਾਰੇ ਨਗਰ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਪੋਰਟ ਕੀਤੀ ਆ, ਭੈਣਾਂ ਭਰਾਵਾਂ ਨੇ, ਪਾਰਟੀ ਵਾਈਜ਼ ਭਾਵੇਂ ਕੋਈ ਪਾਰਟੀ ਆ, ਸਾਰੇ ਪਾਰਟੀਆਂ ਵਾਲੇ ਇਕੱਠੇ ਹੋ ਕੇ ਬਾਈ ਗੁਰਦੀਪ ਸਿੰਘ ਨੂੰ ਸਰਪੰਚ ਚੁਣਤਾ। ਵਧਾਈ ਦੇ ਪਾਤਰ ਆ ਪੂਰੇ ਪਿੰਡ ਦਾ ਅਤੇ ਵਧਾਈ ਦਿਓ ਬਾਈ ਗੁਰਦੀਪ ਸਿੰਘ ਨੂੰ। ਕਮੈਂਟਾਂ ਦੇ ਵਿੱਚ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਾਡੇ ਪਿੰਡ ਦੇ ਇਕੱਲਾ ਇਕੱਲਾ ਜਵਾਕ, ਇਕੱਲੀ ਇਕੱਲੀ ਬੁੜੀਆਂ, ਬੰਦੇ ਸਭ ਪਹੁੰਚੇ ਹੋਏ ਸੀ ਇੱਥੇ ਸਰਪੰਚ ਮੈਂ। ਬਾਕੀ ਵਧਾਈ ਦੇ ਪਾਤਰ ਨੇ ਜਿਹੜੀ ਪੁਰਾਣੀ ਪੰਚਾਇਤ ਸੀ, ਦਿਲੋਂ ਧੰਨਵਾਦ, ਉਹਨਾਂ ਨੇ ਬਹੁਤ ਜ਼ਿਆਦਾ ਸਾਰੇ ਭਰਾਵਾਂ ਨੂੰ ਇਕੱਠੇ ਕਰਕੇ ਰਿਚੀ ਰੁਚੀ ਵਰਗਿਆਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ, ਬਾਬੇ ਕੇਵਲ ਵਰਗੇ, ਭੋਲੇ ਵਰਗੇ, ਜੱਗੀ ਬਣੀ ਵਰਗੇ, ਹੈ ਨਾ, ਸਾਰੇ ਯਾਰ ਬਲਵੰਤ ਵਰਗੇ, ਜਿੰਨੇ ਵੀ ਨਾਂ ਹੁਣ ਲੈਣ ਲੱਗ ਗਏ ਯਾਰ, ਬਹੁਤ ਜਾਣੇ ਆਏ ਨੇ, ਹੈ ਨਾ, ਅਤੇ ਸਾਰਿਆਂ ਦਾ ਦਿਲੋਂ ਧੰਨਵਾਦ, ਹੈ ਨਾ। ਬਾਕੀ ਆੜ੍ਹਤੀਆਂ ਦਾ ਦਿਲੋਂ ਧੰਨਵਾਦ, ਹੈ ਨਾ, ਪਿੰਡ ਦੇ ਨਗਰ ਦਾ, ਨੌਜਵਾਨਾਂ ਦਾ, ਬਹੁਤ ਵਧੀਆ ਸੁੱਖ ਸ਼ਾਂਤੀ ਦੇ ਨਾਲ ਬਾਈ ਗੁਰਦੀਪ ਸਿੰਘ ਨੂੰ ਸਰਪੰਚ ਚੁਣਤਾ। ਅਤੇ ਪਿੰਡ ਦਾ ਪਹਿਲਾਂ ਤੋਂ ਵੀ ਬਹੁਤ ਵਧੀਆ ਕੰਮ ਕਰਦਾ ਆਉਂਦਾ ਸੀਗਾ। ਪਿੰਡ ਦੀ ਪਾਈਪਲਾਈਨ ਪਈ, ਸਾਰੀ ਜ਼ਿੰਮੇਵਾਰੀ ਬਾਈ ਚੰਬੇ ਦੀ ਸੀਗੀ ਅਤੇ ਬਹੁਤ ਨਰਮ ਸੁਭਾਅ ਦਾ ਬੰਦਾ ਬਈ ਜਿਹੜਾ ਚੁਣਿਆ, ਹੈ ਨਾ, ਅਤੇ ਵਧੀਆ ਪੜ੍ਹਿਆ ਲਿਖਿਆ। ਅਤੇ ਪਿੰਡ ਦੇ ਵਿੱਚ, ਹੈ ਨਾ, ਤੁਸੀਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਇਹ ਵੀਡੀਓ ਨੂੰ ਦੇਖ ਕੇ ਲੋਕ ਸਿੱਖਣ, ਆਪਣੇ ਪਿੰਡਾਂ ਦੇ ਵਿੱਚ ਵੀ ਸਰਬਸੰਮਤੀ ਕਰਨ। ਅਤੇ ਪਿੰਡ ਦੇ ਵਿੱਚ ਇੱਕੋ ਹੀ ਗੁਰਦੁਆਰੇ ਵਿੱਚ ਸਵੇਰੇ ਇਕੱਠ ਕੀਤਾ ਗਿਆ ਸੀਗਾ ਵੀ ਇੱਥੇ ਅਰਦਾਸ ਬੇਨਤੀ ਹੋਊਗੀ, ਇੱਥੇ ਆਪਣਾ ਸਰੂਪਾ ਪਾ ਕੇ ਬਾਈ ਨੂੰ ਸਰਪੰਚ ਚੁਣਿਆ ਜਾਊਗਾ ਅਤੇ ਐਲਾਨ ਕੀਤਾ ਜਾਊਗਾ। ਅਤੇ ਬਾਈ ਲਵੀ ਆੜ੍ਹਤੀਏ ਦਾ ਧੰਨਵਾਦ, ਹੈ ਨਾ, ਬਾਈ ਨੇ ਬੜੀ ਸਮਝ ਦੇ ਨਾਲ, ਹੈ ਨਾ, ਵੀ ਕਿਸੇ ਪੱਖ ਭੇਦ ਤੋਂ ਹੋ ਕੇ ਪਾਰਟੀਆਂ ਛੱਡ ਕੇ ਸਾਰੀਆਂ ਬਾਈ ਗੁਰਦੀਪ ਸਿੰਘ ਚੰਬੇ ਨੂੰ ਸਰਪੰਚ ਚੁਣਿਆ। ਬਾਕੀ ਨਗਰ ਦਾ ਦਿਲੋਂ ਧੰਨਵਾਦ, ਹੈ ਨਾ, ਸਾਰਿਆਂ ਦਾ ਦਿਲੋਂ ਧੰਨਵਾਦ, ਕੋਟੀ ਕੋਟੀ ਧੰਨਵਾਦ। ਬਾਈ ਚੰਬਾ, ਬਾਈ ਗੁਰਦੀਪ ਸਿੰਘ ਚੰਬਾ ਉਹ ਆ ਰਹੇ ਨੇ ਜਿਨ੍ਹਾਂ ਦੇ ਪਰਨਾ ਪਿਆ ਹੋਇਆ। ਬਹੁਤ ਵਧੀਆ ਪੜ੍ਹੇ ਲਿਖੇ ਨੇ ਯਾਰ, ਪੂਰੇ ਸਮਝਦਾਰ ਬੰਦੇ ਨੇ ਅਤੇ ਪਿੰਡ ਦੇ ਫੈਸਲਾ ਪੂਰਾ ਵਧੀਆ 101% ਸਹੀ ਕੀਤਾ। ਅਤੇ ਹਾਂ, ਵਧੀਆ ਬਾਈ ਨੇ ਕੰਮ ਵੀ ਬਹੁਤ ਕਰਾਏ ਨੇ ਪਿੰਡ ਦੇ ਅਤੇ ਹੁਣ ਵੀ ਕਰਾਉਂਦਾ ਰਹੂਗਾ ਵਧੀਆ ਬਾਈ ਨੂੰ, ਹੈ ਨਾ, ਅਤੇ ਪਿੰਡ ਸਪੋਰਟ ਕਰਦਾ। ਅਤੇ ਇਹ ਪੜ੍ਹੇ ਲਿਖੇ ਬੰਦੇ ਨੂੰ ਬਈ ਤੁਸੀਂ ਪਿੰਡ ਦੇ ਵਿੱਚ ਜ਼ਰੂਰ ਸਾਥ ਦਿਆ ਕਰੋ। ਅਤੇ ਆਪਾਂ ਇਹੀ ਸੁਨੇਹਾ ਦਿੰਦੇ ਹਾਂ ਪਿੰਡ ਦੇ ਵਿੱਚ ਵੀ, ਆਪਣੇ ਪਿੰਡਾਂ ਦੇ ਵਿੱਚ ਵੀ ਬਈ ਤੁਸੀਂ ਸਰਬਸੰਮਤੀ ਦੇ ਨਾਲ ਸਰਪੰਚ ਵਧੀਆ ਪੜ੍ਹੇ ਲਿਖੇ ਨੂੰ ਮੌਕਾ ਦਿਓ, ਨਵੇਂ ਬੰਦੇ ਨੂੰ ਮੌਕਾ ਦਿਓ, ਠੀਕ ਆ ਮਿੱਤਰੋ। ਅਤੇ ਬਾਕੀ ਤੁਸੀਂ ਦੇਖ ਲਓ ਪਿੰਡ ਦੇ ਵਿੱਚ ਸਾਰਾ ਪਿੰਡ ਤੁਹਾਨੂੰ ਦਿਖਾ ਰਹੇ ਹੁਣ। ਇੱਧਰ ਲੱਡੂ ਚੱਲ ਪਏ, ਜੱਗੀ ਵਰਗੇ ਚੱਕੀ ਫਿਰਦੇ ਨੇ ਡੱਬਿਆਂ ਦੇ ਡੱਬੇ ਬਈ ਲੱਡੂ ਲਿਆਂਦੇ ਸੀ, ਡੱਬਿਆਂ ਦੇ ਡੱਬਿਆਂ ਦੇਖੋ 10-10 ਕਿਲੋ ਵਾਲੇ ਡੱਬਿਆਂ ਦੇ ਡੱਬੇ ਲੱਡੂ ਚੱਕੀ ਫਿਰਦੇ ਨੇ ਨੌਜਵਾਨ। ਪੂਰੀ ਲਹਿਰ ਆ ਮੁੰਡਿਆਂ ਦੇ ਵਿੱਚ, ਸਾਰੇ ਯਾਰ ਇਕਜੁੱਟ ਨੇ, ਕਿਸੇ ਦੇ ਵਿੱਚ ਕੋਈ ਪੱਖ ਭੇਦ ਨਹੀਂ ਹੈਗਾ, ਕੋਈ ਗੁੱਸੇ ਵਾਲਾ ਨਹੀਂ ਹੈਗਾ ਵੀ ਕਈ ਵਾਰ ਅਗਲਾ ਕਹਿੰਦਾ ਉਹ ਗੁੱਸੇ ਹੋ ਗਿਆ। ਬਈ ਉਹਨਾਂ ਨੇ ਜਿਹੜੇ ਬੰਦੇ ਖੜ੍ਹੇ ਹੋਏ ਸੀ ਉਹਨਾਂ ਨੇ ਕਿ ਆਪ ਸਰੂਪ 'ਤੇ ਪਾਏ ਨੇ ਬਈ ਅਸੀਂ ਕਹਿੰਦੇ ਬਹਿਣੇ ਆ, ਤੂੰ ਬਈ ਗੁਰਦੀਪ ਸਰਪੰਚ ਬਣ। ਦੇਖ ਲਾ ਬਹੁਤ ਮਾਣ ਆ ਬਈ ਉਹਨਾਂ ਦਾ ਵੀ ਦਿਲੋਂ ਧੰਨਵਾਦ ਬਾਈਆਂ ਦਾ, ਹੈ ਨਾ, ਜਿਨ੍ਹਾਂ ਨੇ ਯਾਰ ਐਡਾ ਕੰਮ ਕਰਤਾ ਨਾ ਬਈ ਗੁਰਦੀਪ ਦਾ, ਹੈ ਨਾ। ਬਈ ਸਰੂਪ ਸਿੰਘ ਦਾ ਪੋਤਾ ਸੀ ਗੁਰਦੀਪ ਸਿੰਘ, ਉਹ ਬਾਈ ਪਹਿਲਾਂ ਖੜ੍ਹਾ ਹੋਇਆ ਸੀ, ਫਿਰ ਉਹਨੇ ਬਾਈ ਨੂੰ ਜ਼ਮਾਨ ਕੀਤੀ, ਕਹਿੰਦਾ ਜੇ ਤੂੰ ਖੜ੍ਹਾ ਹੋਏਗਾ ਮੈਂ ਨਹੀਂ ਹੁੰਦਾ, ਫਿਰ ਉਹ ਬਹਿ ਗਿਆ ਬਾਈ। ਦੇਖੋ ਇਕੱਲਾ ਬਾਈ ਗੁਰਦੀਪ ਸਿੰਘ ਨੂੰ ਸਰਪੰਚ ਬਣਵਾਤਾ। ਬਾਕੀ ਸਾਰੇ ਜਣਿਆਂ ਦਾ ਦਿਲੋਂ ਧੰਨਵਾਦ, ਹੈ ਨਾ।
ਬਾਬੇ ਤਾਏ ਸਾਰੇ ਪਹੁੰਚੇ। ਦੇਖੋ ਚਾਹ ਨਾਲ ਚੱਲਦੇ ਨੇ ਲੱਡੂ ਅਤੇ ਪਿੰਡ ਬਾਈ ਬਾਗੋਂ ਬਾਗ ਆ।
ਕੁੱਤੀ ਸਾਬਤਾ ਖਾ, ਸਾਬਤਾ ਖਾ, ਇੱਕ ਬਲਜਿੰਦਰ ਨਾਮ ਦਾ ਖਾ ਲਾ।
ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਗਈ ਆ। ਬਾਕੀ ਕਮੈਂਟਾਂ ਦੇ ਵਿੱਚ ਦਿਓ ਵਧਾਈਆਂ ਬਾਈ ਗੁਰਦੀਪ ਸਿੰਘ ਚੰਬੇ ਨੂੰ। ਅਤੇ ਬਾਕੀ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਬਈ ਜ਼ਰੂਰ ਇਹੋ ਜਿਹਾ ਉਪਰਾਲਾ ਕਰਿਆ ਕਰੋ। ਐਵੇਂ ਕਿਸੇ ਦੇ ਪਿੱਛੇ ਲੱਗ ਕੇ 60 ਲੱਖ ਲਾਉਣਾ, ਕਿਸੇ ਦਾ ਘਰ ਕਰੁੰਡਾ ਕਰਨਾ ਗਲਤ ਗੱਲ ਆ। ਤੁਹਾਨੂੰ ਪਤਾ ਅੱਜ ਕੱਲ੍ਹ ਹੈ ਨਾ ਦਾਰੂ ਗੱਪੇ ਹੀ ਚੱਲਦੇ ਨੇ, ਹੋਰ ਕੁਛ ਨਹੀਂ ਚੱਲਦੇ, ਲੜਾਈਆਂ ਲੱਪੇ ਫਿਰੋ। ਆਪਾਂ 5 ਸਾਲ ਇੱਕ ਦੂਜੇ ਨਾਲ ਬੋਲਦੇ ਨਹੀਂ ਹੈਗੇ, ਵੋਟਾਂ ਦੇ ਵਿੱਚ ਮੂੰਹ ਵਿੰਗੇ ਹੋ ਜਾਂਦੇ, ਕਿਸੇ ਦੇ ਆਪਾਂ ਕੋਈ ਕੰਮ ਨਹੀਂ ਜਾਂਦੇ, ਕਿਸੇ ਦੀ ਟਰਾਲੀ ਪਾਉਣ ਨਹੀਂ ਜਾਂਦੇ, ਕਿਵੇਂ ਕਿਵੇਂ ਹੋ ਜਾਂਦੇ ਨੇ, 100 ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ, ਕਈ ਤਰ੍ਹਾਂ ਦੇ ਭਾਂਬੜ ਹੁੰਦੇ ਨੇ, ਕਈ ਤਰ੍ਹਾਂ ਦੇ ਲੋਕ ਲੜਾਉਣ ਵਾਲੇ ਹੁੰਦੇ ਨੇ। ਬਹੁਤ ਵਧੀਆ ਪਿੰਡ ਨੇ ਉਪਰਾਲਾ ਕੀਤਾ। ਮੇਰੀਆਂ ਮਾਤਾ ਭੈਣਾਂ ਸਾਰੀਆਂ ਗੁਰੂ ਘਰ ਪਹੁੰਚੀਆਂ ਸੀਗੀਆਂ, ਸਾਰਾ ਪਿੰਡ ਸਹਿਮਤ ਸੀ ਇਹ ਬਾਈ 'ਤੇ। ਸਾਰੇ ਪਿੰਡ ਦਾ ਦਿਲੋਂ ਧੰਨਵਾਦ, ਮੈਂਬਰਾਂ ਪੰਚਾਇਤਾਂ ਦਾ, ਆੜ੍ਹਤੀਆਂ ਦਾ, ਚਾਚੇ ਤਾਇਆਂ ਦਾ, ਭਾਬੀਆਂ ਦਾ, ਭੈਣਾਂ ਦਾ ਅਤੇ ਮੇਰੇ ਪਿਓ ਵਰਗੇ ਦਾਦਿਆਂ ਦਾ ਅਤੇ ਸਾਰਿਆਂ ਦਿਲੋਂ ਧੰਨਵਾਦ ਯਾਰ, ਜਿਹੜੇ ਬੰਦਿਆਂ ਨੇ ਬਹੁਤ ਵਧੀਆ ਇਨਸਾਨ ਨੂੰ ਚੁਣ ਕੇ ਮੋਹਤਬਾਰ ਨੂੰ ਸਰਪੰਚ ਚੁਣਤਾ। ਦਿਲੋਂ ਧੰਨਵਾਦ ਸਾਰੇ ਨਗਰ ਦਾ ਯਾਰ। ਤੁਸੀਂ ਬਈ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਤੁਹਾਡੇ ਸਾਹਮਣੇ ਹੁਣ ਹੋ ਰਹੀਆਂ ਫੋਟੋਆਂ ਅਤੇ ਹਾਰ ਹੂਰ ਪੈਣਗੇ, ਤੁਹਾਨੂੰ ਦਿਖਾਵਾਂਗੇ ਸਾਰੇ। ਕੋਈ ਪਾਰਟੀ ਦਾ ਪੱਖਪਾਤ ਨਹੀਂ ਰੱਖਿਆ ਗਿਆ, ਲੱਡੂ 'ਤੇ ਲੱਡੂ ਚੱਲਦਾ ਬਈ। ਕਹਿੰਦਾ ਇੱਕ ਹੋਰ ਖਾ ਲਾ, ਇੱਕ ਹੋਰ। ਮੈਂ ਕਿਹਾ ਯਾਰ ਇੱਕੋ ਹੀ ਦੇ ਦਿਓ ਫਿਰ, ਮੈਂ ਬਾਹਲਾ ਨਹੀਂ ਖਾਂਦਾ, ਇੱਕੋ ਇੱਕੋ ਹੀ ਦੇ ਦਿਓ ਬਸ, ਇੱਕੋ ਹੀ ਖਾਧਾ ਮਿੱਤਰੋ। ਫਿਰ ਇੱਕ ਹੋਰ ਫੜ ਲਈ ਬਾਅਦ 'ਚ ਆਪਾਂ। ਅਤੇ ਬਾਕੀ ਹੈ ਨਾ ਤੁਸੀਂ ਦੇਖ ਲਓ ਕਿੰਨਾ ਹੈ ਨਾ ਲਹਿਰ ਆ ਲੋਕਾਂ ਦੇ ਵਿੱਚ ਹੈ ਨਾ ਵੀ ਬਾਈ ਨੂੰ ਸਰਪੰਚ ਬਣਾ ਕੇ ਭੋਲੇ ਵਰਗੇ ਦੇ ਕਿੰਨੇ ਖੁਸ਼ ਨੇ ਯਾਰ। ਬਾਕੀ ਗੱਲ ਆ ਨਾ ਲੜਾਈ, ਇਹ ਕੰਮਾਂ 'ਚ ਬਈ ਲੜਾਈ ਹੁੰਦੀ ਆ ਹਰ ਇੱਕ। ਸਾਰਿਆਂ ਨੂੰ ਇਹੀ ਬੇਨਤੀ ਆਪਣੀ, ਆਪਣੇ ਪਿੰਡਾਂ ਦੇ ਵਿੱਚ ਵੀ ਇੱਕ ਨੌਜਵਾਨ ਪੜ੍ਹਿਆ ਲਿਖੇ ਬੰਦੇ ਨੂੰ ਸਰਪੰਚ ਚੁਣੋ ਜੋ ਪਿੰਡ ਦੇ ਕੰਮ ਕਰੇ। ਅਤੇ ਬਾਈ ਗੁਰਦੀਪ ਸਿੰਘ ਨੂੰ ਵਧਾਈਆਂ। ਬਾਈ ਰੀਚੀ ਵਰਗੇ ਮੂੰਹ ਮਿੱਠਾ ਕਰਾਈ, ਜੱਗੀ ਵਰਗੇ ਸਾਰੇ ਫੋਟੋਆਂ ਕਰਾਈ ਜਾਂਦੇ, ਕਾਲੇ ਮੱਖਣ ਵਰਗੇ, ਅਤੇ ਸਾਰੇ ਬਾਈ ਸਾਰਾ ਪਿੰਡ ਬਾਗੋ ਬਾਗ ਖੁਸ਼ ਆ, ਕਿਸੇ ਦੇ ਵਿੱਚ ਕੋਈ ਮਤਭੇਦ ਨਹੀਂ। ਦੇਖੋ ਇੱਕ ਬਾਬੇ ਦਾ ਬਲਜਿੰਦਰ ਦੇ ਨਾਂ ਦਾ ਲੱਡੂ ਖਾਊਗਾ, ਖਾ ਖਾ ਬਲਜਿੰਦਰ ਦੇ ਨਾਂ ਦਾ ਲੱਡੂ ਖਾ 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 ਗਿਆ ਬਾਈ। NRI ਸਾਡੇ ਬਲਜਿੰਦਰ ਬਾਈ ਦਾ ਦਿਲੋਂ ਧੰਨਵਾਦ, ਬਾਹਰ ਬੈਠਾ ਬਹੁਤ ਬਾਈ ਹੈ ਨਾ ਉਹ ਕਰ ਰਿਹਾ ਸੀਗਾ, ਬਹੁਤ ਫਿਕਰ ਸੀ ਉਹਨੂੰ ਵੀ ਕਿਤੇ ਪਿੰਡ 'ਚ ਕੋਈ ਗਲਤ ਕੰਮ ਨਾ ਹੋ ਜਾਏ ਹੈ ਨਾ। ਬਹੁਤ ਬਾਬੇ ਦੀ ਕਿਰਪਾ ਨਾਲ ਨਗਰ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਬਾਈ ਨੂੰ ਚੁਣ ਕੇ ਮੈਂਬਰ ਦਾ ਸਰਪੰਚ ਦਾ ਅਹੁਦਾ ਦੇ ਦਿੱਤਾ ਨਗਰ ਵੱਲੋਂ। ਅਤੇ ਮੇਰੀਆਂ ਬੀਬੀਆਂ ਭੈਣਾਂ ਸਾਰੀਆਂ ਪਹੁੰਚੀਆਂ ਹੋਈਆਂ ਨੇ, ਲੱਡੂ 'ਤੇ ਲੱਡੂ ਚੱਲਦੇ ਨੇ। ਲੈ ਭਾਈ ਹੋਰ ਖਾਓ, ਹੋਰ ਖਾਓ, ਲੱਡੂਆਂ ਦੇ ਲਾ ਤੇ ਲੰਗਰ ਮਿੱਤਰੋ। ਬਾਕੀ ਬਈ ਇਹਨਾਂ ਦੇ ਪਰਿਵਾਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ, ਪਿੰਡ ਦੇ ਵਿੱਚ ਨਾ ਕੰਮ ਕਾਰ ਕਰੇ ਅਤੇ ਤਰੱਕੀਆਂ ਬਖਸ਼ੇ। ਅਤੇ ਨਾਲ ਜਿਹੜੇ ਮੈਂਬਰ ਹੋਣਗੇ ਉਹਨਾਂ ਦਾ ਵੀ ਦਿਲੋਂ ਧੰਨਵਾਦ। ਬਾਈ ਲੱਭੀ ਆੜ੍ਹਤੀਆਂ ਨੇ ਪਾਤਾ ਬਾਈ ਦੇ ਹਾਰ, ਅਵਤਾਰ ਸਿੰਘ, ਬਾਈ ਗੁਰਦੀਪ ਸਿੰਘ, ਬਾਈ ਜਗਦੇਵ ਸਿੰਘ ਅਤੇ ਬਾਈ ਕੈਸੀ ਸਿੰਘ, ਇਹਨਾਂ ਨੇ ਪਾਇਆ ਬਾਈ ਦੇ ਹਾਰ। ਅਤੇ ਬਹੁਤ ਬਹੁਤ ਦਿਲੋਂ ਧੰਨਵਾਦ ਸਾਰੇ ਲਾਣੇ ਦਾ। ਲਾਣੇ ਨੇ ਬਈ ਦੇਖੋ ਨਾ, ਲਾਣਿਆਂ ਦੀ ਗੱਲ ਹੁੰਦੀ ਹੈ ਨਾ ਵੀ ਫਲਾਣਾ ਲਾਣਾ ਖੜ੍ਹਾ ਹੋਵੇ ਅਤੇ ਅਮਕਾ ਖੜ੍ਹਾ ਹੋਵੇ। ਆਹ ਦੇਖੋ ਇਹ ਬਾਈ ਗੁਰਦੀਪ ਸਿੰਘ ਨੇ ਹਾਰ ਪਾਇਆ, ਇਹ ਬਾਈ ਨਾਲ ਪਹਿਲਾਂ ਖੜ੍ਹਾ ਸੀ ਸਰਪੰਚ 'ਚ, ਇਹ ਕਹਿੰਦਾ ਤੂੰ ਖੜ੍ਹਾ ਹੋ ਜਾ ਬਾਈ, ਚੱਕ ਤੂੰ ਹੋ। ਮੈਂ ਕਹਿੰਦਾ ਬਹੁਤ ਵੱਡਾ ਬਾਈ ਸਲੂਟ ਆ ਨਾ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੇ ਬਾਈ ਚੰਬੇ ਦਾ ਸਾਥ ਦਿੱਤਾ। ਲੱਭੀ ਬਾਈ, ਬਾਈ ਬਾਬਾ ਮਹਿੰਦਰ ਆੜ੍ਹਤੀਆ, ਬਾਈ ਗੁਰਜੀਤ, ਵਰਗੇ ਅਤੇ ਹੋਰ ਸਾਰੇ ਹੈ ਨਾ ਵਿੱਚ ਨਾਮ ਰਹਿੰਦੇ ਹੁੰਦੇ, ਅਤੇ ਸਾਰਿਆਂ ਦਾ ਦਿਲੋਂ ਧੰਨਵਾਦ। ਅਤੇ ਆਹ ਦੇਖੋ ਹਰ ਇੱਕ ਨੇ ਬਈ, ਆਹ ਦੇਖੋ ਮਾਨ ਸਨਮਾਨ ਸਾਰਿਆਂ ਨੇ ਕੀਤਾ। ਭੋਲਾ ਇਹ ਬਈ ਬਾਬੇ ਚੰਬੇ ਦਾ ਸੀਰੀਅਲ ਵਾਲਾ, ਇਹਨੇ ਵੀ ਬਈ ਖੁਸ਼ੀ ਦੇ ਤੌਰ 'ਤੇ ਸਾਰਿਆਂ ਨੇ ਹਾਰ ਪਾਏ ਨੇ। ਗੁੱਗੀ ਫਿਰਦਾ ਪੱਬਾਂ ਭਾਰ ਹੋਇਆ। ਲੈ ਵੀ ਬਾਈ ਲੱਭੀ ਦੇ ਵੀ ਬਈ ਆੜ੍ਹਤੀ ਨੇ ਪਾਤਾ, ਉੱਧਰੋਂ ਲੱਭੀ ਨੇ ਵੀ ਬਾਈ ਮਹਿੰਦਰ ਦੇ ਪਾਤਾ ਹਾਰ। ਆੜ੍ਹਤੀ ਦੇ ਸੁਲ੍ਹਾ ਤਾਂ ਪਹਿਲਾਂ ਹੀ ਹੁੰਦੀ ਆ ਵੀ। ਬਹੁਤ ਦਿਲੋਂ ਧੰਨਵਾਦ, ਬਹੁਤ ਸਕੂਨ ਹੋਇਆ ਵੀ ਅੱਜ ਸਾਰਾ ਪਿੰਡ ਇਕੱਠਾ ਹੋਇਆ ਯਾਰ, ਬਹੁਤ ਖੁਸ਼ੀ ਹੋਈ ਯਾਰ, ਇੰਨੀ ਕਿਤੇ ਖੁਸ਼ੀ ਹੋਈ ਨਹੀਂ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਲੋਕ ਹੈ ਨਾ ਲੜਾਉਣ ਵਾਲੇ ਬਹੁਤ ਹੁੰਦੇ ਨੇ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਘੰਟੇ ਬਾਅਦ ਕੁਛ ਹੋ ਜਾਂਦਾ, ਘੰਟੇ ਬਾਅਦ ਕੀ ਗੱਲ ਹੋ ਜਾਂਦੀ, ਕੋਈ ਉਹ ਹੋ ਗਿਆ, ਉਹ ਹੋ ਗਿਆ। ਫਿਰ ਸਾਨੂੰ ਪਤਾ ਇਹ ਚੀਜ਼ਾਂ ਦਾ ਰਿਜ਼ਲਟ ਮਾੜਾ ਨਿਕਲਦਾ। ਫਿਰ ਆਪਾਂ ਕਈ 5 ਸਾਲਾਂ ਤੱਕ ਆਪਾਂ ਇੱਕ ਦੂਜੇ ਨਾਲ ਬੋਲਦੇ ਨਹੀਂ ਹੈਗੇ ਹੈ ਨਾ, ਮੂੰਹ ਵਿੰਗੇ ਰਹਿੰਦੇ ਨੇ ਬਈ ਯਾਰ। ਇਹ ਚੀਜ਼ ਤੋਂ ਸਾਡੇ ਪਿੰਡ ਨੂੰ ਯਾਰ ਬਹੁਤ ਵਧੀਆ ਮੰਨਦਾ ਮੇਰਾ ਪਿੰਡ, ਬਹੁਤ ਵਧੀਆ। ਪੂਰੇ ਸਾਰਿਆਂ ਨਾਲੋਂ ਮੂਹਰੇ ਕੰਮ ਸਿਰੇ ਦਾ ਕਰਕੇ ਜਿੱਤ ਕੇ ਗਏ ਬਈ ਪੂਰੇ ਨਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਪਿੰਡਾਂ ਦੇ ਵਿੱਚ ਵੀ ਆਹ ਦੇਖੋ, ਆਹ ਸਿੱਖ ਬਾਈ, ਕਾਂਗਰਸੀ, ਅਕਾਲੀ, ਆਮ, ਕਿਸਾਨ ਯੂਨੀਅਨ, ਆੜ੍ਹਤੀਏ, ਕੋਈ ਵੀ ਆਪਣੇ ਮੁਸਲਮਾਨ ਭਾਈ ਸਾਰੇ ਇਕੱਠੇ ਹੋ ਗਏ, ਕੋਈ ਵੀ ਇੱਥੇ ਕਿਸੇ ਨੇ ਪੱਖ ਪੈਰ ਨਹੀਂ ਕੀਤਾ। ਦੇਖੋ ਬਾਈ ਦੇ ਹਾਰ ਬਈ ਯਾਰ, ਮੂੰਹ ਦੇਖਣ ਡਰ ਦੇਖ ਲਓ, ਹਾਰਾਂ ਨਾਲ ਹੀ ਭਰਤ ਬਾਈ ਦੇਖ ਲਓ। ਪੂਰੀ ਯਾਰ ਫੁੱਲ ਸਪੋਰਟ ਕੀਤੀ ਹੈ ਪਿੰਡ ਦੇ ਨਗਰ ਨੇ, ਨੌਜਵਾਨਾਂ ਨੇ ਅਤੇ ਬਲਵੰਤ ਵਰਗੇ ਪੂਰੇ ਖੁਸ਼ ਨੇ, ਰਿੱਚੀ ਵਰਗੇ। ਅਤੇ ਇਹ ਬਾਬਾ ਪੰਡਤ ਨੇ ਪਾਦੇ ਹਾਰ, ਇੱਧਰੋਂ ਗੁੱਗੀ ਰੁਮਾਲ ਬੰਨ੍ਹ ਕੇ ਪਾ ਗਿਆ ਹਾਰ ਬਾਬੇ, ਕਹਿੰਦੇ ਵਧਾਈਆਂ ਬਾਬਾ। ਲੈ ਵੀ ਮਿੱਤਰੋ, ਤੁਸੀਂ ਦੇਖੀ ਜਾਣਾ ਪਰੇ ਪਰੇ ਵੀ ਹਾਰ ਪਾਈ ਜਾਂਦੇ, ਲਹਿਰ ਹੀ ਇਹੀ ਜਿਹੀ ਚੜ੍ਹੀ ਹੋਈ ਸੀ ਮਿੱਤਰੋ। ਬਹੁਤ ਦਿਨਾਂ ਤੁਹਾਨੂੰ ਪਤਾ ਵੀ ਕਹਿੰਦਾ ਕੁਛ ਹੋਊਗਾ, ਕੁਛ ਹੋਊਗਾ, ਕੋਈ ਕੁਝ ਕਹਿੰਦਾ ਸੀ, ਕੋਈ ਕੁਝ ਕਹਿੰਦਾ ਸੀ। ਅੱਜ ਦੇਖ ਲਓ ਬਹੁਤ ਵਧੀਆ ਦਿਨ ਚੜ੍ਹਿਆ ਪਰਮਾਤਮਾ ਕਿਰਪਾ ਨਾਲ। ਨਾ ਨਿੱਕੂ ਇੱਧਰ, ਨਿੱਕੂ ਦੇ ਵੀ ਪਾਤਾ ਹਾਰ ਮਿੱਤਰੋ, ਮੈਂਬਰੀ ਦਾ ਉਹਦਾ ਦੇਤਾ, ਕਹਿੰਦੇ ਹੁਣੀ ਦੇਤਾ ਰਿੱਚੀ ਵਰਗਿਆਂ ਨੇ। ਚਲੋ ਧੰਨਵਾਦ ਸਾਰੇ ਭਰਾਵਾਂ, ਨਿੱਕੂ ਵਰਗਿਆਂ ਦਾ ਇੱਧਰੋਂ ਧੰਨਵਾਦ ਬਾਈ, ਬਾਬੇ ਕੇਵਲ ਦਾ ਵੀ ਦਿਲੋਂ ਧੰਨਵਾਦ। ਬਲਵੰਤ ਨੇ ਇਹ ਕਹਿੰਦੇ ਪਾਤਾ ਨਿੱਕੂ ਦੇ ਫੇਰ ਹਾਰ ਮਿੱਤਰੋ। ਲੈ ਮਿੱਤਰੋ, ਇੱਧਰ ਕਹਿੰਦੇ ਇੱਕ ਹੋਰ ਪਾਤਾ ਮੱਖਣ ਨੇ, ਕਹਿੰਦੇ ਲੈ ਵੀ ਮਿੱਤਰੋ ਕੱਢ ਕੱਢ ਹਾਰ, ਕਹਿੰਦੇ ਪਾਈ ਚਲੋ। ਲੈ ਵੀ ਬਾਹਲਾ ਭਰ ਗਿਆ ਗਲ, ਕਹਿੰਦੇ ਗਰਮੀ ਤੁਹਾਨੂੰ ਪਤਾ ਨਾ। ਬਾਕੀ ਸਾਰੇ ਪਿੰਡ ਦਾ ਦਿਲੋਂ ਧੰਨਵਾਦ, ਪੱਬਾਂ ਭਾਰ ਹੋਇਆ ਖੜ੍ਹਾ ਅੱਜ ਪਿੰਡ ਮਿੱਤਰੋ, ਖੁਸ਼ੀ ਦਾ ਚਾਅ ਹੀ ਨਹੀਂ ਚੱਕਿਆ ਜਾਂਦਾ। ਸਾਰੇ ਦੇਸਾਂ ਵਿਦੇਸਾਂ ਦੇ ਵਿੱਚ ਮੁਬਾਰਕਾਂ ਦੇ ਰਹੇ ਨੇ ਪੂਰੇ ਪਿੰਡ ਨੂੰ। ਬਾਈ ਕੁਲਦੀਪ ਦਾ ਵੀ ਪੂਰਾ ਮਾਣ ਤਾਣ ਕੀਤਾ। ਲੈ ਪਤਾ ਰਿੱਚੀ ਨੇ ਹਾਰ ਮਿੱਤਰੋ। ਅਤੇ ਲੈ ਇੱਧਰ ਤਾਰੀ ਆ ਗਿਆ ਮੈਂਬਰ, ਇਹ ਮੈਂਬਰ ਚੁਣਿਆ ਇਹਨਾਂ ਨੇ ਮੈਨੂੰ ਲੱਗਦਾ ਭਰਾ, ਅਤੇ ਪੱਕਾ ਨਹੀਂ ਕਹਿ ਸਕਦੇ ਚਲੋ ਹੈ ਨਾ। ਬਾਈ ਇਹਦੇ ਵੀ ਪਤਾ। ਅਤੇ ਬਾਈ ਸਦੀਕ ਆ ਗਿਆ, ਸਦੀਕ ਖਾਨ। ਅਤੇ ਬਾਈ ਇਹ ਪੁਰਾਣੇ ਮੈਂਬਰ ਨੇ, ਇਹਨਾਂ ਦਾ ਵੀ ਸਵਾਗਤ ਕੀਤਾ ਬਾਈ ਰਿਚੀ ਵਰਗਿਆਂ ਦਿਲੋਂ ਧੰਨਵਾਦ ਯਾਰ ਹੈ ਨਾ। ਮਾਨ ਸਨਮਾਨ ਸਭ ਦਾ ਕਰਨਾ ਚਾਹੀਦਾ, ਇਹ ਤੋਂ ਉੱਪਰ ਕੁਛ ਨਹੀਂ ਹੈਗਾ। ਬਾਈ ਕੁਲਵੀਰੇ ਵਰਗੇ ਯਾਰ ਸਾਰੇ ਪਿੰਡ ਨੇ ਯਾਰ ਖੁਸ਼ੀ ਮਨਾਈ ਹੈ, ਕਿਸੇ ਦੇ ਮਨ 'ਚ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਜਿਉਂਦੇ ਵਸਦੇ ਰਹਿਣ ਭਰਾ, ਐਂ ਹਰ ਇੱਕ ਪਿੰਡ ਦੇ ਵਿੱਚ ਜੇ ਸੁਲ੍ਹਾ ਹੋ ਜਾਇਆ ਕਰੇ, ਕਿਸੇ ਦਾ ਪੱਖ ਭੇੜ ਨਹੀਂ ਹੁੰਦਾ, ਸਾਰੀ ਉਮਰ ਆਪਾਂ ਇਕੱਠੇ ਰਹਿਣਾ ਹੁੰਦਾ ਵੀ ਇੱਕ ਦੂਜੇ ਨਾਲ ਮੂੰਹ ਜਿਹਾ ਵਿੰਗਾ ਕਰਕੇ ਤੁਰ ਪੈਂਦੇ। ਦੇਖੋ ਦੇਖੋ ਦੇਖੋ, ਰੀਚੀ ਦੇ ਵੀ ਬਾਬੇ ਜੱਜ ਨੇ ਪਾਤਾ।
ਖੁਸ਼ ਨੇ ਯਾਰ, ਸਾਰਾ ਕੱਲਾ ਕੱਲਾ ਬੰਦਾ ਖੁਸ਼ ਆ, ਕਿਸੇ ਦੇ ਮੱਥੇ ਤੇ ਤਿਉੜੀ ਨੇ, ਪੱਬਾਂ ਭਾਰ ਹੋਇਆ ਖੜਾ ਕੰਮ। ਦੇਖੋ ਜੱਗੀ ਬਾਈ ਨੇ ਹਾਰ ਹਾਰ ਤਾਂ ਯਾਰ ਤੁਹਾਨੂੰ ਦੱਸਿਆ ਸਾਰੇ ਪਿੰਡ ਦੇ ਹਾਰ ਮਿੱਤਰੋ ਬਾਈ ਚੰਬੇ ਨੇ ਪਾ ਦੇ, ਸਾਰੇ ਭਰਾਵਾਂ ਦੇ ਪਾ ਦੇ, ਸਾਰੇ ਯਾਰ ਸਰਪੰਚ ਨੇ। ਚਲੋ ਇਹ ਤਾਂ ਇੱਕ ਮੋਹਤਬਰ ਬੰਦਾ ਚੁਣਨਾ ਹੁੰਦਾ, ਆਪਾਂ ਸਾਰੇ ਸਰਪੰਚ ਆ। ਤੇ ਬਾਕੀ ਦਿਲੋਂ ਧੰਨਵਾਦ ਸਾਰੇ ਭਰਾਵਾਂ ਦਾ, ਇੰਨੀ ਸਪੋਰਟ ਕੀਤੀ ਤੁਸੀਂ ਯਾਰ।
ਬਾਈ ਬਾਕੀ ਰੋਕ ਜਾ ਬਾਈ ਨੂੰ
ਨਗਰ ਦਾ ਗੁਰੂ ਘਰ ਦੇ ਗ੍ਰੰਥੀ ਦਾ ਤੇ ਬਾਕੀ ਸਤਪਾਲ ਸਿੰਘ ਜੋ ਆਪਣੀ ਅਰਦਾਸ ਬੇਨਤੀ ਕੀਤੀ ਹੈ ਪ੍ਰਧਾਨ ਸੀ ਗੁਰੂ ਘਰ ਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਬਾਬੇ ਗ੍ਰੰਥੀ ਦਾ ਵੀ ਦਿਲੋਂ ਧੰਨਵਾਦ। ਬਾਈ ਮਿੰਟੂ ਮੈਂਬਰ ਪੁਰਾਣਾ ਸਾਡਾ ਇਹ ਖਜ਼ਾਨਚੀ ਨੇ, ਇਹਨਾਂ ਦਾ ਵੀ ਦਿਲੋਂ ਧੰਨਵਾਦ। ਲੱਭੀ ਮਿਸਤਰੀ ਪਹੁੰਚ ਚੁੱਕੇ ਨੇ ਬਾਈ, ਸਾਰਿਆਂ ਨੂੰ ਜਿਨ੍ਹਾਂ ਦੇ ਵਿੱਚ ਨਾਂ ਆਈ ਜਾਂਦੇ ਮੈਂ ਲਈ ਜਾਂਦਾ ਨਾ, ਵੀਡੀਓ ਵਿੱਚ ਕੋਈ ਵੀ ਆਈ ਜਾਂਦਾ ਮੈਂ ਉਹਨਾਂ ਨਾਂ ਲਈ ਜਾਂਦਾ। ਤੇ ਬਲਵੰਤ ਦੇ ਵੀ ਪਤਾ ਹਾਰ ਮਿੱਤਰੋ, ਨਿੱਕ ਵਰਗੇ ਨੇ ਇੱਕ ਹੋਰ ਪਤਾ ਲੈ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਹੁਣ ਆਪਾਂ ਚੱਲਦੇ ਹਾਂ ਘਰੇ, ਘਰ ਦੀ ਤੁਹਾਨੂੰ ਵੀਡੀਓ ਦਿਖਾਉਣੇ ਆ। ਚਲੋ ਜੀ ਹੁਣ ਘਰ ਨੂੰ ਆ ਜਾਓ ਲਾਈਵ, ਘਰੋਂ ਗੁਰਦੁਆਰੇ ਘਰੋਂ ਤੁਰ ਪਏ ਬਲਵੰਤ ਧੋਬੀ ਵਰਗੇ, ਬਈ ਗੁਰਮੀਤ ਵਰਗੇ, ਲੱਡੂ ਵਰਗੇ। ਹੁਣ ਮੈਂ ਸਾਰਿਆਂ ਨੂੰ ਲੈ ਦੂੰ ਜਿੰਨੇ ਆਉਣਗੇ ਬਈ। ਗਲਤੀ ਮਲਤੀ ਮਾਫ ਕਰਿਓ ਜੇ ਕੁਛ ਗਲਤ ਬੋਲਿਆ ਗਿਆ, ਤੇ ਬਖਸ਼ਣਯੋਗ ਤੋਂ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਜੇ ਕੋਈ ਗੱਲ ਗਲਤ ਬੋਲੀ ਗਈ। ਤੇ ਬਾਕੀ ਆ ਦੇਖੋ ਹੁਣ ਸੰਗਤ ਚੱਲੀ ਆ ਗੁਰੂ ਘਰੋਂ ਆਪਣੇ ਬਾਈ ਚੰਬੇ ਦੇ ਘਰੇ, ਉੱਤੋਂ ਫੋਟੋਆਂ ਹੋਣੀਆਂ ਘਰੇ, ਮਾਤਾ ਹੋਣੀਆਂ ਉਡੀਕੀ ਜਾਂਦੀਆਂ ਨੇ, ਹਾਰ ਪਾਉਣਾ ਉੱਤੇ ਸ਼ਗਨ ਸ਼ੁਗਨ ਕਰਨਾ। ਤੇ ਤੜਕੇ ਮੂਹਰੋਂ ਭਾਈ ਸਾਰਿਆਂ ਨੇ ਵੀ ਉਹ ਵੀ ਲੈਣਾ ਲਾਗ ਲੈਂਦੇ ਹੁੰਦੇ ਨੇ ਤੇ ਤੇਲ ਵੀ ਚੋਣ ਤੇ ਗੁਰੂ ਘਰ ਦੇ ਸਾਡੇ ਪਿੰਡ ਦੇ ਵਿੱਚ ਗੁਰੂ ਘਰ ਇੱਕੋ ਹੀ ਹੈ, ਇੱਕੋ ਗੁਰਦੁਆਰੇ ਦੇ ਵਿੱਚ ਫੈਸਲਾ ਹੁੰਦਾ। ਬਾਈ ਰਵਿੰਦਰ ਵਰਗਿਆਂ ਦਾ ਦਿਲੋਂ ਧੰਨਵਾਦ। ਸਾਥ ਵਾਲਿਆਂ ਨੇ ਕਰਤੇ ਹੱਥ ਖੜੇ, ਕਹਿੰਦੇ ਸਰਪੰਚ ਸਾਹਿਬ ਬਸ ਤੇਰੇ ਨਾਲ ਹੀ ਸੀ। ਬਈ ਆਮਣੀ ਵਰਗੇ, ਭਿੰਦੀ ਵਰਗੇ, ਆਹ ਦਰਵਾਜ਼ੇ ਪਿੰਡ, ਸਾਡੇ ਪਿੰਡ ਦਾ ਦਰਵਾਜ਼ਾ, ਇਹਦੇ ਵਿੱਚ ਦੀ ਬਾਈ ਦਾ ਘਰ ਆ ਸਾਹਮਣੇ ਥੋੜ੍ਹੀ ਦੂਰ ਤੇ, ਤੁਹਾਨੂੰ ਵੀਡੀਓ 'ਚ ਦਿਖਾਈ ਹੈ ਨਾ। ਬਾਕੀ ਹੈ ਨਾ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਬਾਈ ਬਣ ਕੇ, ਤੇ ਹੋਰ ਪਿੰਡਾਂ ਨੂੰ ਵੀ ਯਾਰ ਪਤਾ ਲੱਗ ਜੇ, ਕੁਛ ਸਿੱਖਣ ਇਹ ਪਿੰਡ ਤੋਂ ਵੀ ਦਾਰੂ ਮੀਟਾਂ ਦੇ ਵਿੱਚ ਕੀ ਰੱਖਿਆ। ਇਹ ਤੁਹਾਨੂੰ ਪਤਾ ਲੜਾਈਆਂ ਗੱਪਾਂ ਦੇ ਵਿੱਚ ਕਿਸੇ ਸਿਰ ਪਾੜਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਹੈ ਨਾ। ਵੀ ਬਹੁਤ ਵਧੀਆ ਸਰਪੰਚ ਚੁਣ ਕੇ ਬਹੁਤ ਸੁੱਖ ਸ਼ਾਂਤੀ ਦੇ ਨਾਲ ਬਾਈ ਨੂੰ ਘਰੇ ਲੈ ਕੇ ਜਾ ਰਹੇ ਨੇ, ਪੂਰੀ ਇੱਜ਼ਤ ਮਾਣ ਦੇ ਨਾਲ। ਸਾਰਾ ਪਿੰਡ ਗੱਜ ਵੱਜ ਕੇ ਜਾ ਰਿਹਾ। ਬਾਈ ਕਾਲੇ ਵਰਗੇ, ਜੀਤੇ ਵਰਗੇ, ਨਿੱਕੇ ਨਿੱਕੇ ਜਵਾਕ ਬਾਈ ਅਜੂ ਵਰਗੇ ਸਾਰੇ। ਹੁਣ ਮੈਂ ਸਾਰਾ ਨਾਂ ਮਿੰਟੂ ਬਾਈ ਤੇ।